ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਕਿ ਜੋ ਵੋਟਾਂ ਦਾ ਸੀਜ਼ਨ ਹੈ, ਸਰਪੰਚ, ਮੈਂਬਰ ਪਿੰਡਾਂ ਦੇ ਵਿੱਚ ਬਣਨੇ ਹਨ। ਪਹਿਲਾਂ ਤਾਂ ਇਹ ਹੈ ਕਿ ਆਪਣੇ ਪਰਿਵਾਰਕ, ਭਾਈਚਾਰਕ ਰਿਸ਼ਤਿਆਂ ਦੀ ਸਾਂਝ ਨੂੰ ਖਤਮ ਨਾ ਕਰ ਬੈਠਿਓ। ਇਹ ਕੁਝ ਦਿਨਾਂ ਦੀ ਖੇਡ ਹੈ, ਫਿਰ ਅਸੀਂ ਸਾਰਿਆਂ ਨੇ ਇੱਕੋ ਘਰਾਂ ਦੇ ਵਿੱਚ, ਇੱਕੋ ਪਿੰਡ ਦੇ ਵਿੱਚ, ਇੱਕੋ ਸੱਥਾਂ ਦੇ ਵਿੱਚ, ਖੇਤਾਂ ਬੰਨਿਆਂ ਦੇ ਵਿੱਚ ਇਕੱਠੇ ਹੋਣਾ ਹੈ। ਇਸ ਲਈ ਇਸ ਤਰ੍ਹਾਂ ਦੇ ਸਮਾਜਿਕ ਪਾੜੇ ਨਾ ਪਾਏ ਜਾਣ, ਜਿਨ੍ਹਾਂ ਦੇ ਨਾਲ ਕਿ ਸਾਡਾ ਖੁਦ ਦਾ ਨੁਕਸਾਨ ਹੋਵੇ, ਕਿਉਂਕਿ ਸਾਡੇ ਚਾਚੇ, ਤਾਏ, ਭੈਣ ਭਰਾ ਹੀ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਲੜਨਗੇ, ਵੋਟਾਂ ਵਿੱਚ ਖੜ੍ਹਨਗੇ, ਕਿਉਂਕਿ ਇਹ ਮੈਂਬਰੀਆਂ, ਸਰਪੰਚੀਆਂ ਦੇ ਜੋ ਅਹੁਦੇ ਹਨ, ਇਹਨਾਂ ਦਾ ਕੋਈ ਬਹੁਤਾ ਵਜੂਦ ਨਹੀਂ ਹੁੰਦਾ। ਇਹ ਪੂਛਾਂ ਹੀ ਹੈ। ਜਿਵੇਂ ਸਿਆਣੇ ਬੰਦੇ ਗੱਲ ਸੁਣਾਉਂਦੇ ਸਨ ਕਿ ਬਿੱਲੀ ਦਾ ਤੇ ਚੂਹੇ ਦਾ ਮੁੱਢ ਤੋਂ ਵੈਰ ਹੈ। ਤਾਂ ਚੂਹਿਆਂ ਨੇ ਸੋਚਿਆ ਕਿ ਆਪਾਂ ਬਿੱਲੀ ਦੇ ਖਿਲਾਫ ਆਪਣਾ ਕੋਈ ਆਗੂ, ਕੋਈ ਸਰਪੰਚ, ਮੈਂਬਰ ਚੁਣੀਏ, ਜਿਹੜਾ ਸਾਡੇ ਵਾਸਤੇ ਬਿੱਲੀ ਦੇ ਨਾਲ ਗੱਲਬਾਤ ਕਰ ਸਕੇ, ਸਾਡੇ ਮਸਲੇ ਹੱਲ ਕਰਾ ਸਕੇ। ਇਸੇ ਵਾਸਤੇ ਅਸੀਂ ਮੈਂਬਰ ਸਰਪੰਚ ਚੁਣਦੇ ਹਾਂ। ਤਾਂ ਕੀ ਹੋਇਆ ਕਿ ਇੱਕ ਤਕੜੇ ਭਾਰੇ ਜਿਹੇ ਚੂਹੇ ਨੂੰ ਉਹਨਾਂ ਨੇ ਆਪਦਾ ਸਰਪੰਚ ਚੁਣ ਲਿਆ। ਤਾਂ ਹੁਣ ਚੂਹੇ ਇੱਕੋ ਜਿਹੇ, ਇੱਕੋ ਜਿਹਾ ਸਰੀਰ, ਇੱਕੋ ਜਿਹੀਆਂ ਪੂਛਾਂ, ਇੱਕੋ ਜਿਹਾ ਉਹਨਾਂ ਦਾ ਕੱਦ ਕਾਠ। ਤਾਂ ਕਹਿਣ ਲੱਗੇ ਕਿ ਯਾਰ, ਪਤਾ ਤਾਂ ਲੱਗੇ ਵੀ ਸਰਪੰਚ ਹੈ, ਸਾਡਾ ਆਗੂ ਹੈ, ਕੀ ਕੀਤਾ ਜਾਵੇ? ਤਾਂ ਕਹਿੰਦੇ ਕਿ ਉਹਦੇ ਮਗਰ ਛੱਜ ਬੰਨ੍ਹਤਾ ਕਿ ਪਤਾ ਲੱਗਦਾ ਰਹੇਗਾ ਕਿ ਸਾਡਾ ਇਹ ਸਰਪੰਚ ਹੈ, ਸਾਡਾ ਆਗੂ ਹੈ। ਤਾਂ ਇੱਕ ਦਿਨ ਕੀ ਹੋਇਆ, ਬਿੱਲੀ ਆ ਗਈ, ਸਾਰੇ ਭੱਜ ਕੇ ਖੁੱਡਾਂ ਵਿੱਚ ਵੜਨ ਲੱਗੇ। ਤਾਂ ਸਾਰੇ ਭੱਜ ਕੇ ਵੜ ਗਏ, ਸਰਪੰਚ ਸਾਹਿਬ ਪਹੁੰਚੇ ਨਾ। ਨਾਲ ਦੇ ਕਹਿੰਦੇ ਵੀ ਸਰਪੰਚਾ ਆਇਆ, ਖੁੱਡ 'ਚ ਵੜ ਜਾ, ਬਿੱਲੀ ਖਾ ਜੂ। ਕਹਿੰਦਾ, ਭਰਾਵਾ ਆ ਤਾਂ ਜਾਵਾਂ, ਪਰ ਮੇਰੀ ਸਰਪੰਚੀ ਅੜ ਗਈ। ਇਸ ਵਾਸਤੇ ਇਹ ਅਹੁਦੇ ਕੋਈ ਬਹੁਤੇ ਫਾਇਦੇ ਨਹੀਂ ਦਿੰਦੇ, ਸਾਡੇ ਸਮਾਜ ਦੇ ਵਿੱਚ ਫਰਕ ਹੀ ਪਾਉਂਦੇ ਆ, ਕਿਉਂਕਿ ਚੂਹਿਆਂ ਦੀ ਗੱਲ ਸਾਨੂੰ ਸਮਝਾਉਣ ਵਾਸਤੇ ਹੈ। ਇਹ ਅਹੁਦੇ ਸਾਡੀਆਂ ਭਾਈਚਾਰਕ ਸਾਂਝਾਂ ਨੂੰ ਖਤਮ ਨਾ ਕਰ ਦੇਣ। ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ।